ਬਾਬਾ ਬੁੱਢਾ ਜੀ ਕਿਡਜ ਕਾਨਵੈਂਟ ਸਕੂਲ ਖੇਮਕਰਨ ਵਿਖੇ ਮਨਾਇਆ ਗਿਆ ਅਧਿਆਪਕ ਦਿਵਸ। ਇਸ ਵਿਸ਼ੇ ਤੇ ਬੋਲਦਿਆਂ ਸ਼੍ਰੀ ਸਚਿਨਪੁਰੀ ਜੀ ਨੇ ਦੱਸਿਆ ਕਿ ਅਧਿਆਪਕ ਉਹ ਪ੍ਰੇਰਨਾ ਹੈ ਜੋ ਕਿ ਜਿਸ ਦੇ ਸਦਕਾ ਅਸੀਂ ਆਪਣੇ ਜੀਵਨ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ ਸਫਲ ਹੋ ਸਕਦੇ ਹਾਂ। ਇੱਕ ਚੰਗਾ ਅਧਿਆਪਕ ਹੀ ਉਸ ਮਸ਼ੀਨਰੀ ਵਾਂਗ ਹੈ ਜੋ ਬਹੁਤ ਸਾਰੇ ਨਮੂਨੇ ਤਿਆਰ ਕਰ ਸਕਦੇ ਹਨ। ਵਿਦਿਆਰਥੀ ਅਧਿਆਪਕ ਦੁਆਰਾ ਸਿੱਖਿਆ ਪ੍ਰਾਪਤ ਕਰਕੇ ਆਪਣੇ ਜੀਵਨ ਵਿੱਚ ਡਾਕਟਰ, ਵਕੀਲ, ਇੰਜੀਨੀਅਰ, ਇੱਕ ਚੰਗਾ ਨਾਗਰਿਕ ਬਣਦਾ ਹੈ। ਇੱਕ ਚੰਗਾ ਅਧਿਆਪਕ ਹੀ ਚੰਗਾ ਸਮਾਜ ਸਿਰਜਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਵਿਦਿਆਰਥੀ ਅਧਿਆਪਕ ਦੀ ਜੀਵਨ ਤੇ ਸੋਧ ਲੈ ਕੇ ਆਪਣੇ ਜੀਵਨ ਦੀਆਂ ਹਰ ਔਕੜਾਂ ਦਾ ਸਾਹਮਣਾ ਕਰ ਸਕਦੇ ਹੈ। ਇਸ ਮੌਕੇ ਵਿਦਿਆਰਥੀਆਂ ਵੱਲੋਂ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਉਹਨਾਂ ਦੀ ਲੰਬੀ ਆਯੂ ਦੀ ਕਾਮਨਾ ਕੀਤੀ। ਇਸ ਮੌਕੇ ਤੇ ਮੈਡਮ ਕੀਰਤੀਪੁਰੀ, ਮੈਡਮ ਅਨੀਤਾ ਮੈਡਮ, ਪਰਮਿੰਦਰਜੀਤ ਕੌਰ ਮੈਡਮ, ਕਵਲਜੀਤ ਕੌਰ ਮੈਡਮ, ਜਸਵੰਤ ਕੌਰ, ਦਵਿੰਦਰ ਕੌਰ ਤੇ ਸੁਖਦੀਪ ਸਿੰਘ ਜੀ ਆਦਿ ਸਟਾਫ ਹਾਜ਼ਰ ਸਨ। ਇਸ ਮੌਕੇ ਕੀ ਆਖਿਆ, ਆਓ ਆਪਾਂ ਸੁਣਦੇ ਹਾਂ। ਖੇਮਕਰਨ ਤੋਂ ਹੀਰਾ ਕੰਡਾ ਦੀ ਖਾਸ ਰਿਪੋਰਟ।
ਨਹੀਂ ਸਮਝ ਆਉਂਦੀ ਮੇਰੀ ਬਾਤ? ਸਾਰੇ ਤੀਰਥ ਧਾਮ ਆਪਕੇ ਚਰਨੋਂ ਮੇਂ। ਆਵਾਜ਼ ਨਹੀਂ ਆਉਂਦੀ ਵੀ ਇੱਥੇ ਬੋਲਦੇ ਨਹੀਂ ਸਾਰੇ। ਟੀਚਰ ਸਾਹਿਬਾਨ ਦੇ ਵੀ ਗੁਰੂ ਹੈਗੇ ਆ, ਉਹਨਾਂ ਨੇ ਵੀ ਆਪਣੇ ਗੁਰੂ ਨੂੰ ਬੋਲਣਾ। ਸਾਰੇ ਤੀਰਥ ਧਾਮ ਆਪਕੇ ਚਰਨੋਂ ਮੇਂ। ਹੇ ਗੁਰਦੇਵ ਪ੍ਰਣਾਮ ਆਪਕੇ ਚਰਨੋਂ ਮੇਂ। ਹੇ ਗੁਰਦੇਵ ਪ੍ਰਣਾਮ ਆਪਕੇ ਚਰਨੋਂ ਮੇਂ। ਹੇ ਗੁਰਦੇਵ।